ਹਾਂਜੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼, ਮਾੜੇ ਅਨਸਰਾਂ ਵਿਰੁੱਧ ਅਤੇ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਜਿਹੜੀ ਹੈਗੀ ਆ, ਉਸ ਸੰਬੰਧ ਵਿੱਚ ਉਸ ਸਮੇਂ ਸਫਲਤਾ ਮਿਲੀ ਸਾਨੂੰ ਜਦੋਂ ਐਸਐਚਓ ਫਿਲੌਰ ਭੂਸ਼ਣ ਕੁਮਾਰ ਜੀ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ, ਚੌਂਕੀ ਇੰਚਾਰਜ ਅਪਰਾ ਵੱਲੋਂ ਜਿਹੜੇ ਕਿ ਪੰਜ ਤਸਕਰ ਸਨ, ਜਿਨ੍ਹਾਂ ਦੀ ਪਿਛਲੇ 3-4 ਮਹੀਨੇ ਤੋਂ ਸ਼ਿਕਾਇਤ ਮਿਲ ਰਹੀ ਸੀ ਤੇ ਇਹ ਕੰਮ ਕਰ ਰਹੇ ਨੇ ਵੱਡੇ ਪੱਧਰ ਤੇ ਨਸ਼ੀਲੀਆਂ ਗੋਲੀਆਂ ਅਤੇ ਵਾਈਟ ਪਾਊਡਰ ਦਾ, ਉਸ ਸੰਬੰਧ ਵਿੱਚ ਅਸੀਂ ਇਹ ਕਾਰਵਾਈ ਕਰਦਿਆਂ ਹੋਇਆ ਇਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਕੋਲ ਕਰੀਬ 900 ਤੋਂ ਵੱਧ ਜਿਹੜੀਆਂ ਗੋਲੀਆਂ ਨੇ ਉਹ ਬਰਾਮਦ ਕੀਤੀਆਂ ਹੈਗੀਆਂ ਨੇ। ਇਹਨਾਂ ਕੋਲ ਇੱਕ ਸਵਿਫਟ ਕਾਰ ਪਲੱਸ ਇੱਕ ਮੋਟਰਸਾਈਕਲ ਜਿਹੜਾ ਕਿ ਇਹ ਨਸ਼ੇ ਦੀ ਤਸਕਰੀ ਵਿੱਚ ਵਰਤਦੇ, ਉਹ ਵੀ ਬਰਾਮਦ ਕੀਤਾ ਗਿਆ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਸੀ?
ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸੀ, ਇਹ ਨਸ਼ੇ ਨਾਲ ਹਜੇ ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਵੀ ਇਹਨਾਂ ਤੇ ਕਿੰਨੀਆਂ ਐਫਆਈਆਰ ਦਰਜ ਹੋਈਆਂ ਨੇ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਅੱਗੇ ਕਿੱਥੇ ਵੇਚਦੇ ਸੀ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਸੀ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਕਿੱਥੇ ਲਿੰਕ ਜੁੜੇ ਇਹਨਾਂ ਦੇ?
ਇਹਨਾਂ ਦੇ ਜਿਹੜੇ ਮੇਨ ਜਿਹੜੇ ਲਿੰਕਸ ਹੈਗੇ ਉਹ ਮਹਿਤਪੁਰ ਨਾਲ ਜੁੜੇ ਹੈਗੇ ਆ। ਹੋਰਾ ਪਿੰਡ ਪੈਂਦਾ ਥਾਣਾ ਮਹਿਤਪੁਰ ਦੇ ਵਿੱਚ। ਇੱਕ ਦੋਸ਼ੀ ਹੈਗਾ, ਉਹਦੇ ਕੋਲ ਕਰੀਬ 650 ਗ੍ਰਾਮ ਜਿਹੜੀ ਸੀ, ਸੰਗਰਾਮ ਸਿੰਘ, ਉਹਦੇ ਕੋਲ ਹੀਰੋਇਨ ਫੜੀ ਗਈ ਸੀ। ਉਹਨੂੰ ਵੀ ਅਸੀਂ ਬੈਕਵਰਡ ਲਿੰਕ ਦੇ ਵਿੱਚ ਲਿਆ ਕੇ ਤੇ ਉਹਨੂੰ ਵੀ ਰੱਖਿਆ ਹੋਇਆ। ਉਹਦੇ ਨਾਲ ਇਹਦੇ ਲਿੰਕ ਜਿਹੜੇ ਉੱਥੋਂ ਇਹ ਮੋਸਟਲੀ ਜਿਹੜੀ ਆ ਉਹ ਆਪਣਾ ਹੀਰੋਇਨ ਲਿਆ ਕੇ ਤੇ ਇੱਥੇ ਲੋਕਲ ਆਪਣੇ ਅਪਰਾ ਅਤੇ ਸੇਲਕੀਆਣਾ ਸਾਈਡ ਵੇਚਦੇ ਸੀ।
ਜਿਹੜੇ ਵਹੀਕਲ ਆ ਉਹ ਚੋਰੀ ਦੇ ਕੀ ਲੱਗਦਾ ਕਿੱਦਾਂ ਹੈ?
ਇਹਦੀ ਵੈਰੀਫਿਕੇਸ਼ਨ ਅਸੀਂ ਕਰਾਂਗੇ ਜੀ, ਇਹ ਵਹੀਕਲ ਚੋਰੀ ਦੇ ਆ ਜਾਂ ਇਹਨਾਂ ਕਿਸ ਤਰ੍ਹਾਂ ਇਹਨਾਂ ਤੋਂ ਖਰੀਦ ਕੀਤਾ ਹੈਗਾ। ਕੁਝ ਸਾਡੇ ਗੱਲਾਂ ਸਾਹਮਣੇ ਇਹ ਵੀ ਆਈਆਂ ਹੈਗੀਆਂ ਸਨ, ਜਿਹੜੇ ਸਬੂਤ ਅਸੀਂ ਇਕੱਠੇ ਕਰ ਰਹੇ ਹਾਂ, ਕੁਝ ਇਹਨਾਂ ਨੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀਆਂ ਵਗੈਰਾ ਬਣਾਈਆਂ ਨੇ ਕਰੀਬ 50 ਕੁ ਲੱਖ ਦੀਆਂ। ਉਹਦੀ ਅਸੀਂ ਵੱਖਰਾ ਵੈਰੀਫਿਕੇਸ਼ਨ ਕਰਕੇ ਤੇ ਉਹਦਾ ਕੇਸ ਜਿਹੜਾ ਵਾ ਉਹ ਤਿਆਰ ਕਰਕੇ ਤੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਜਾਵੇਗਾ।